ਕੌਮ ਦੇ ਕੰਮ ਜੋ ਆ ਜਾਂਦੇ, ਆਪ ਮਰ ਕੇ ਸਦਾ ਲਈ ਅਮਰ ਹੁੰਦੇ, ਮਰ ਕੇ ਜਿਉਣ ਦਾ ਰਾਹ ਦਿਖਲਾ ਜਾਂਦੇ। ਉਹ ਦੀਵਾ ਅੰਤ ਦੇ ਕੌਮ ਦਾ ਰਹੇ ਜਗਦਾ, ਜਿਹੜਾ ਤੇਲ ਦੀ ਖੂਮ ਜੋ ਪਾ ਜਾਂਦੇ। ਉਹ ਕਿਸੇ ਤੂਫਾਨ ਤੋਂ ਬੁਝਦੀ ਨਾ, ਜਿਹੜੀ ਜੋਤ ਸ਼ਹੀਦ ਜਗਾ ਜਾਂਦੇ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਅਨੰਦਪੁਰ ਦੇ ਵਿੱਚ ਬਿਰਾਜਮਾਨ ਨੇ। ਉਸ ਸਮੇਂ ਦਰਮਿਆਨ ਔਰੰਗਜ਼ੇਬ ਨੇ ਸਾਰੇ ਹਿੰਦੁਸਤਾਨ ਦੇ ਸੂਬਿਆਂ ਨੂੰ ਹੁਕਮ ਦੇ ਦਿੱਤਾ ਕਿ ਸਾਰੇ ਧਰਮ ਖਤਮ ਕਰਕੇ ਇੱਕ ਇਸਲਾਮ ਧਰਮ ਲਾਗੂ ਕਰਨਾ ਹੈ। ਹੁਣ ਸਾਰੇ ਜਿੰਨੇ ਸੂਬੇ ਸੀ, ਸੂਬੇਦਾਰ ਸੀ, ਉਹਨਾਂ ਨੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਸਭ ਤੋਂ ਵੱਧ ਜ਼ੁਲਮ ਕਸ਼ਮੀਰ ਦੀ ਧਰਤੀ ਤੇ ਹੋਏ। ਦੁਖੀ ਕਸ਼ਮੀਰ ਦੇ ਪੰਡਤ, ਉਹਨਾਂ ਨੇ ਸਲਾਹ ਕੀਤੀ ਵੀ ਔਰੰਗਜ਼ੇਬ ਜ਼ੁਲਮੀ ਬਾਦਸ਼ਾਹ ਸਾਨੂੰ, ਸਾਡੇ ਧਰਮ ਨੂੰ ਖਤਮ ਕਰਕੇ, ਸਾਡੇ ਜਨੇਊ ਲਾਹ ਕੇ, ਸਾਡੇ ਤਿਲਕ ਲਾਹ ਕੇ ਤੇ ਸਾਨੂੰ ਧਰਮ ਤੋਂ ਬੇਦਖਲ ਕਰ ਰਿਹਾ ਹੈ। ਉਹਨਾਂ ਨੇ ਰਾਏ ਬਣਾਈ, ਸਲਾਹ ਕੀਤੀ ਤੇ ਗੁਰੂ ਪਿਆਰਿਓ, ਕਹਿੰਦੇ ਉਹਨਾਂ ਨੇ ਇੱਕ ਮੰਦਰ ਵਿੱਚ ਮੀਟਿੰਗ ਕੀਤੀ, ਸ਼ਿਵ ਮੰਦਰ ਵਿੱਚ। ਉਹਨਾਂ ਨੇ ਰਾਤ ਨੂੰ 12 ਵਜੇ ਮੀਟਿੰਗ ਕੀਤੀ। ਆਕਾਸ਼ਬਾਣੀ ਹੋਈ, ਆ ਪੰਡਤੋ, ਉਹ ਜੇ ਤੁਸੀਂ ਆਪਣੇ ਧਰਮ ਨੂੰ ਬਚਾਉਣਾ ਚਾਹੁੰਦੇ ਹੋ, ਇੱਕੋ ਇੱਕ ਮਹਾਨ ਹਸਤੀ, ਮਹਾਨ ਸਤਿਗੁਰੂ, ਜਾਗਤ ਜੋਤ ਗੁਰੂ ਤੇਗ ਬਹਾਦਰ ਮਹਾਰਾਜ ਇਸ ਵੇਲੇ ਅਨੰਦਪੁਰ ਦੀ ਧਰਤੀ ਤੇ ਬਿਰਾਜਮਾਨ ਨੇ। ਉਹਨਾਂ ਦੇ ਚਰਨਾਂ ਵਿੱਚ ਜਾਓ, ਤੁਹਾਡੇ ਦੁੱਖ ਨੂੰ ਸੁਣਿਆ ਜਾਵੇਗਾ, ਤੁਹਾਡੇ ਦੁੱਖ ਨੂੰ ਨਿਵਰਤ ਕੀਤਾ ਜਾਏਗਾ। ਲਓ ਗੁਰੂ ਪਿਆਰਿਓ, ਹੁਣ ਕਸ਼ਮੀਰ ਦੇ ਪੰਡਤ ਇੱਕ ਡੈਪੂਟੇਸ਼ਨ ਲੈ ਕੇ ਪੰਡਤ ਕਿਰਪਾ ਰਾਮ ਦੀ ਅਗਵਾਈ ਵਿੱਚ ਅਨੰਦਪੁਰ ਨੂੰ ਚਾਲੇ ਪਾ ਦਿੱਤੇ ਨੇ। ਅਨੰਦਪੁਰ ਪਹੁੰਚੇ ਨੇ ਮੰਜ਼ਲਾਂ ਮਾਰਦੇ। ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗੁਰਤਾ ਗੱਦੀ ਤੇ ਵਿਰਾਜਮਾਨ ਨੇ। ਖੱਬੇ ਪਾਸੇ 9 ਸਾਲ ਦੀ ਉਮਰ ਵਿੱਚ ਬਾਲ ਗੋਬਿੰਦ ਰਾਏ ਬੈਠੇ ਨੇ। ਉਹਨਾਂ ਨੇ, ਪੰਡਤਾਂ ਨੇ ਜਾ ਕੇ ਨਮਸਕਾਰ ਕੀਤੀ, ਕਿਉਂਕਿ ਸਾਧ ਸੰਗਤ ਜੀ ਸਮਾਂ ਨਹੀਂ ਹੈ, ਲੈਕਚਰ ਘੱਟ ਕਰਨ ਦਾ ਟਾਈਮ ਹੈ। ਸੋ ਪੰਡਤਾਂ ਨੇ ਜਾ ਕੇ ਪੁਕਾਰ ਕੀਤੀ, ਉਹਨਾਂ ਦੀ ਅੱਖਾਂ ਸੁੱਜੀਆਂ ਹੋਈਆਂ ਨੇ, ਅੱਖਾਂ ਦੇ ਵਿੱਚੋਂ ਛੋਟੀ ਗੋਲੀ ਕੱਚ ਦੀ ਹੁੰਦੀ ਹੈ, ਐਡੇ ਐਡੇ ਅੱਥਰੂ ਡਿੱਗ ਰਹੇ ਨੇ, ਰੋ ਰਹੇ ਨੇ, ਕਈ ਦਿਨਾਂ ਤੋਂ ਭੁੱਖੇ ਤਿਸਾਏ ਨੇ। ਇਉਂ ਲੱਗਦਾ ਹੈ ਵੀ ਉਹ ਪੰਡਤ ਸੁੱਤੇ ਨਹੀਂ ਬਹੁਤ ਦਿਨਾਂ ਤੋਂ। ਹੁਣ ਸਾਧ ਸੰਗਤ ਜੀ, ਜਾ ਕੇ ਨੌਵੇਂ ਪਾਤਸ਼ਾਹ ਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਚਰਨਾਂ ਤੇ ਢਹਿ ਪਏ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਪੁੱਛਦੇ ਨੇ, ਆ ਪੰਡਤ ਜੀ, ਤੁਹਾਨੂੰ ਕੀ ਤਕਲੀਫ ਹੈ, ਕੀ ਦੁੱਖ ਹੈ, ਤੁਹਾਡੇ ਚਿਹਰੇ ਕਿਵੇਂ ਉਤਰੇ ਹੋਏ ਨੇ, ਕਿਉਂ ਰੋਂਦੇ ਹੋ, ਕੀ ਤਕਲੀਫ ਹੈ? ਲਓ, ਕਸ਼ਮੀਰ ਦੇ ਦੁਖੀ ਪੰਡਤ ਗੁਰੂ ਤੇਗ ਬਹਾਦਰ ਮਹਾਰਾਜ ਚਰਨਾਂ ਦੇ ਵਿੱਚ ਢਹਿ ਕੇ ਸਾਰੇ ਇਕੱਠੇ ਹੋ ਕੇ ਇੱਕ ਮਨ ਦੇ ਨਾਲ ਆਪਣੇ ਦੁੱਖਾਂ ਤੇ ਦਰਦਾਂ ਭਰੀ ਕਹਾਣੀ ਹੈ। ਉਹ ਫਿਰ।